ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander Bai vlog channel ਤੇ। ਤੇ ਅੱਜ ਵੇਖਦੇ ਆ ਕਣਕ, ਧੁੱਪ ਧੱਪ ਲੱਗੀ ਆ ਬਹੁਤ ਸੋਹਣੀ। ਤੇ ਵੇਖਦੇ ਆ ਕਣਕ ਭਾਲਦੀ ਆ ਰੇਹ ਰੂਹ ਕਿ ਨਹੀਂ। ਬਾਕੀ ਖਾਲਾਂ ਖੂਲਾਂ ਤੇ ਕਰਦੇ ਆ ਸਪਰੇਅ ਇੱਕ ਅੱਧੇ ਦਿਨ ਚ, ਹੈ ਨਾ ਬਾਈ? ਸਪਰੇਅ ਕਰੀਏ ਆਪਾਂ ਇੱਕ ਅੱਧੇ ਦਿਨ ਚ ਖਾਲ ਤੇ।
ਬਸ ਉਹ ਕਰਕੇ ਨਾ ਕਰ ਦੇਣੀ ਆ।
ਹਾਂ, ਜਿੱਥੇ ਕਣਕ ਤੇ ਕਰਨ ਵਾਲੀ ਕਣਕ ਤੇ, ਤੇ ਜਿੱਥੇ ਖਾਲ ਖੱਬਿਆਂ ਤੇ ਕਰਨ ਵਾਲੀ ਖਾਲਾਂ ਤੇ। ਐ ਨਾ ਖਾਲਾਂ ਤੇ ਆ ਲੂੰਬੜ ਪੁੱਛੀ ਆ ਵਾਹਵਾ ਹੋਈ ਜਾਂਦਾ, ਮੈਂ ਵਿਖਾਉਣਾ। ਆਹ ਖਾਲੇ ਤੇ ਆ ਬਈ, ਖਾਲੇ ਖੂਲੇ ਤੇ ਕਰਾਂਗੇ ਸਪਰੇਆਂ। ਹੁਣ ਲੱਗਣ ਲੱਗੀਆਂ ਧੁੱਪਾਂ, ਵੇਖੋ ਬਹੁਤ ਸੋਹਣੀ ਧੁੱਪ ਹੈ ਤੇ ਕਣਕਾਂ ਵਧੀਆ। ਕਣਕ ਤੇ ਵੀ ਸਪਰੇਅ ਕਰਨੀ ਆ, ਸਾਰੀ ਤੇ ਨਹੀਂ ਕਰਨੀ, ਥੋੜ੍ਹੀ ਘਣੀ ਤੇ ਕਰਨੀ ਆ। ਤੇ ਉਹ ਵੀ ਇੱਕ ਤਾਂ ਪਾਸੇ ਆਸੇ ਪਾਲਕ ਜਿਹਾ ਜਿਹੜਾ, ਤੇ ਇੱਕ ਹੈਗਾ ਲੂੰਬੜ ਪੂਛੀ ਆ ਮੱਥਿਆਂ ਮੁੱਥਿਆਂ ਤੇ ਕਿਤੇ, ਉਹ ਕਰਾਂਗੇ। ਤੇ ਬਾਕੀ ਕਰਦੇ ਆ ਗੱਲਾਂ ਬਾਤਾਂ। ਇੱਕ ਵਾਰੀ ਦੇਵ ਨਾ ਆਪਣੇ ਕੋਲ ਵਾਹਣ ਹੁੰਦਾ ਸੀ ਗਾਂਹ ਠੇਕੇ ਤੇ, ਹੈਂ?
ਕਿਹੜਾ, ਕਰਮਸੋਲਾ?
ਹੂੰ। ਤੇ ਉਹ ਵਾਹਣ ਠੇਕੇ ਤੇ ਹੁੰਦਾ ਸੀ, ਮੀਂਹ ਪੈ ਕੇ ਹਟਿਆ। ਤੈਨੂੰ ਮੈਂ ਗੱਲ ਸੁਣਾਉਣਾ ਇੱਕ ਵਾਰ ਦੀ। ਤੇ ਮੀਂਹ ਪੈ ਕੇ ਹਟਿਆ, ਆਪਾਂ ਨਾ ਉਦੋਂ ਜਦੋਂ ਮੀਂਹ ਪੈ ਜਾਂਦਾ ਉਦੋਂ ਆਹ ਸੜਕ ਨਹੀਂ ਬਣੀ ਸੀ ਆਹ। ਤੇ ਉਦੋਂ ਨਾ ਸਾਈਕਲ ਆਪਾਂ ਇੱਥੇ ਠੱਲ ਜਾਂਦੇ ਸੀਗੇ ਗੁਰਪ੍ਰੀਤ ਦੇ ਇੱਥੇ ਟਾਹਲੀ ਕੋਲੇ ਵੀ ਇੱਥੇ ਸਾਈਕਲ ਲਾ ਜਾਣੇ, ਵੀ ਚਿੱਕੜ 'ਚ ਯਾਰ ਤੁਰਦੇ ਨਹੀਂ ਸੀਗੇ, ਗਾਰੇ ਨਾਲ ਭਰ ਜਾਂਦੇ, ਮਰਗਾਟ ਔਖਾ ਹੁੰਦਾ ਸੀ।
ਹਾਂ ਹਾਂ।
ਤੇ ਇੱਥੇ ਅਸੀਂ ਠੱਲ ਕੇ ਜਾਣੇ ਸਾਈਕਲ, ਹੈਂ। ਇੱਕ ਵਾਰੀ ਕਹਾਣੀ ਪਤਾ ਕੀ ਹੋਈ? ਇੱਕ ਬੰਦਾ, ਉਹਦਾ ਖੇਤ ਵੀ ਉੱਥੇ ਹੀ।
ਅੱਛਾ।
ਤੇ ਉਹ ਵੀ ਆਂਹਦਾ ਇੱਥੇ ਮੈਂ ਠੱਲ ਜੂੰਗਾ। ਤੇ ਜਦੋਂ ਇੱਥੇ ਸਾਈਕਲ ਠੱਲਿਆ ਨਾ ਸੁੱਖੇ ਨੇ, ਸੁੱਖੇ ਨੂੰ ਆਂਹਦਾ ਨਾ, "ਖੜ੍ਹੀਂ ਖੜ੍ਹੀਂ ਯਾਰ।" ਉਹ ਆਂਹਦਾ, "ਕੀ ਹੈ?" ਆਂਹਦਾ ਨਾ, "ਮੈਨੂੰ ਥੱਲੇ ਲਾ ਲੈਣ ਦੇ ਸਾਈਕਲ ਯਾਰ, ਮੇਰਾ ਚੱਕਿਆ ਨਾ ਜਾਏ, ਤੂੰ ਉੱਤੇ ਰੱਖ ਲੈ।" ਦੁਨੀਆ ਵੇ ਮੈਂ ਕਿੱਡੀ ਹੁਸ਼ਿਆਰ ਆ।
ਦਿਮਾਗ।
ਹਾਂ, ਦਿਮਾਗ ਆਪਦੇ ਜਾਂਦੇ ਯਾਰ, ਜਿਵੇਂ ਵੀ ਲੋਕ ਨਾ ਸੁੰਨੇ ਤੁਰੇ ਫਿਰਦੇ ਹੁੰਦੇ ਆ। ਵੀ ਪੁੱਛਣ ਵਾਲਾ ਵੀ ਭਲਿਆ ਮਾਨਸਾ, ਜੇ ਤੇਰਾ ਸਾਈਕਲ ਚੱਕਿਆ ਜਾਊ ਤੇ ਜਿਹੜਾ ਉੱਤੇ ਲਾਊ ਉਹਦਾ ਨਾ ਚੱਕਿਆ ਜਾਊ?
ਉਹਦਾ ਨਾ ਚੱਕਿਆ ਜਾਊ।
ਹਾਂ।
ਠੀਕ ਗੱਲ ਤਾਂ ਠੀਕ ਹੈ, ਮਹਿਸੂਸ ਤਾਂ ਹੁੰਦਾ ਹੀ ਹਰ ਇੱਕ ਬੰਦੇ ਨੂੰ।
ਹਾਂ, ਵੀ ਹੁਣ ਮੰਨ ਲਾ ਜੇ ਤੇਰੀ ਚੀਜ਼ ਚੱਕੀ ਦੀ ਹੈ, ਤੂੰ ਆਖਿਆ ਵੀ ਮੈਂ ਤਾਂ ਥੱਲੇ ਲਾ ਦਿਆਂ, ਵੀ ਚੱਕਿਆ ਜਾਏ ਤਾਂ ਉੱਤੋਂ ਆਪੇ ਇਹਦਾ ਚੱਕਿਆ ਜਾਏ, ਐਂ ਨਹੀਂ ਨਾ ਲੋਟ ਹੁੰਦਾ। ਵੀ ਹੁਣ ਯਾਰ ਗੱਲ ਤਾਂ ਆਉਂਦੀ ਹੈ ਹੁਸ਼ਿਆਰ ਦੀ, ਵੀ ਅੱਜ ਕੱਲ੍ਹ ਭਰਾਵਾ ਸਾਰੀ ਦੁਨੀਆ ਹੁਸ਼ਿਆਰ ਹੈ।
ਇਹ ਤਾਂ ਦਿਸੀ ਜਾਂਦੀ ਬਈ।
ਹੈਂ? ਥਾਂ ਥਾਂ ਵੇਖ ਲਾ ਤੂੰ ਵੀ, ਲੋਕ ਕਿੱਥੋਂ ਤੱਕ ਜਾ ਵੜੀ ਦੁਨੀਆ। ਬਈ ਐਂ ਤਾਂ ਫਿਰ ਵੇਚ ਕੇ ਖਾ ਜਾਣ। ਕਈਆਂ ਕਈਆਂ ਦੀ ਸੋਚ ਹਜੇ ਵੀ ਉੱਥੇ ਤੁਰੀ ਫਿਰਦੀ ਐ।
ਉਹ ਯਾਰ ਹੁਣ ਤਾਂ ਦਿਮਾਗ ਬੱਚੇ ਆ ਨਾ ਜਿਹੜੇ, ਬੱਚਿਆਂ ਦੇ ਦਿਮਾਗ ਹੀ ਕੰਪਿਊਟਰ ਵਾਲੇ ਦਿੱਤੇ ਆ ਪਰਮਾਤਮਾ ਨੇ।
ਹਾਂ ਜੇ
ਜਿਹੋ ਜਿਹੀ ਦੁਨੀਆ ਨਾ, ਜਿਹੋ ਜਿਹਾ ਮਾਹੌਲ ਆ, ਉਹੋ ਜਿਹੇ ਦਿਮਾਗ ਪਰਮਾਤਮਾ ਦੇਈ ਜਾਂਦਾ।
ਹਾਂ, ਹੁਣ ਗੱਲ ਸੁਣ ਵੀ ਜੇ ਆਪਾਂ ਸੋਚੀਏ, ਹੁਣ ਆਪਾਂ ਕੋਈ ਚੀਜ਼ ਵੇਚਦੇ ਹਾਂ, ਮੰਨ ਲਾ ਆਪਾਂ ਟਰਾਲੀ ਵੇਚੀਏ, ਆਪਾਂ ਆਖੀਏ ਆਪਣੀ ਟਰਾਲੀ ਤਾਂ ਹੈਗੀ ਹੈ 1.5 ਲੱਖ ਦੀ, ਅਤੇ ਜੇ ਅਗਲੇ ਦੀ ਟਰਾਲੀ ਆਪਾਂ ਲੈਣੀ ਆ, ਆਪਾਂ ਆਖੀਏ ਉਹ ਹੈਗੀ 80,000 ਦੀ। ਐਂ ਨਹੀਂ ਨਾ ਕੰਮ ਚੱਲਦਾ।
ਸੋਚ
ਜੇ ਉਹ ਵੀ ਉਹ ਜਿਹੀ ਹੈ, ਨਾਲ ਇੱਕੋ ਜਿਹੀਆਂ ਬਣੀਆਂ, ਅਤੇ ਇੰਨਾ ਫਰਕ ਨਹੀਂ ਨਾ ਪੈਂਦਾ। ਐਂ ਵੀ ਹੁੰਦੇ ਆ ਨਾ ਵੀ ਮੰਨ ਲਾ ਕਈਆਂ ਨੂੰ ਆਪਦੀ ਚੀਜ਼ ਤਾਂ ਮਹਿੰਗੀ ਲੱਗਦੀ ਹੈ ਜਾਂ ਆਪਦਾ ਬਾਹਲਾ ਡਰ ਹੁੰਦਾ ਵੀ ਐਂ ਨਾ ਹੋ ਜੇ, ਐਂ ਨਾ ਹੋ ਜੇ, ਅਤੇ ਦੂਜੇ ਦੀ ਚੀਜ਼ ਐਂ ਹੁੰਦੀ ਯਾਰ ਇਹ ਤਾਂ ਬਸ। ਪਰ ਹਜੇ ਵੀ ਯਾਰ ਦੇ ਬਹੁਤ ਭੋਲੀ ਦੁਨੀਆ ਤੁਰੀ ਫਿਰਦੀ ਹੈ।
ਇਹ ਤਾਂ ਹੈਗੀ।
ਪਤਾ ਨਹੀਂ ਕੀ ਗੱਲ ਵੀ ਦੁਨੀਆ ਕਿੱਥੇ ਪਹੁੰਚ ਗਈ, ਵੇਖ ਲੈ ਚੰਦ 'ਤੇ ਪਹੁੰਚ ਗਈ।
ਬਈ ਦੁਨੀਆ ਜੇ ਹੈਗੀ ਆ ਕੋਈ ਚੰਗੀ ਤਾਂ ਹੀ ਹੈ ਦੁਨੀਆ ਖੜ੍ਹੀ ਆ, ਨਹੀਂ ਤਾਂ ਹੁਣ ਨੂੰ ਗਰਕ ਜਾਂਦਾ ਕੰਮ।
ਹੁਣ ਤੂੰ ਜਦੋਂ ਨਰਮੇ ਹੁੰਦੇ ਸੀ ਹੈ ਨਾ, ਨਰਮਿਆਂ ਦੇ ਵੇਖ ਲਾ ਤੂੰ, ਨਰਮੇ ਦੀ ਫਸਲ ਵਧੀਆ ਹੁੰਦੀ ਸੀ। ਨਾਲੇ ਤਾਂ ਉਹ ਫਸਲ ਗਈ, ਨਾਲੇ ਤਾਂ ਸਾਰਾ ਸਾਲ ਪੈਸੇ ਵੱਟੀ ਜਾਂਦੇ ਸੀ ਲਿਜਾਂਦੇ ਜਦੋਂ ਹੈ ਨਾ, ਸਿਆਲ ਸਿਆਲ, ਅਤੇ ਨਾਲੇ ਵੇਖ ਲਾ ਉਹ ਫਸਲ ਗਈ ਅਤੇ ਉਲਟਾ ਪਾਣੀ ਗਵਾ ਲਿਆ।
ਪਾਣੀ ਵੀ ਗਵਾ ਲਿਆ, ਬਾਲਣ ਵੀ ਗਿਆ।
ਬਾਲਣ ਵੀ ਗਿਆ, ਅਤੇ ਮਜ਼ਦੂਰ ਸੀ ਜਿਹੜੇ ਵਿਚਾਰੇ ਚੁਗਦੇ ਹੁੰਦੇ ਸੀ ਯਾਰ, ਉਹਨਾਂ ਦਾ ਰੁਜ਼ਗਾਰ ਕਿੰਨਾ ਲੰਮਾ ਰੁਜ਼ਗਾਰ ਚੱਲਦਾ ਸੀ ਨਾ। ਬਾਕੀ ਐਂ ਤਾਂ ਹੁੰਦਾ ਨਹੀਂ ਵੀ ਉਹ ਭੁੱਖੇ ਮਰਨ ਲੱਗ ਗਏ, ਪਰਮਾਤਮਾ ਹੀਲੇ ਵਸੀਲੇ ਕਰ ਦਿੰਦਾ।
ਕਰ ਦਿੰਦਾ ਬਾਈ, ਉਹ ਜੀ ਬਣਾ ਦਿੰਦਾ ਪਰਮਾਤਮਾ।
ਪਰ ਗੱਲ ਤਾਂ ਐਂ ਆ ਵੀ ਉਹ ਫਸਲ ਵਧੀਆ ਸੀਗੀ ਨਰਮੇ ਵੀ, ਅਤੇ ਹੁਣ ਤਾਂ ਗੱਲਾਂ ਬਹੁਤ ਅਗਾਂਹ ਲੰਘ ਗਈਆਂ। ਜਦੋਂ ਦਾ ਯਾਰ 2000 ਸੰਨ ਚੜ੍ਹਿਆ ਨਾ, ਜਿਵੇਂ ਆਂਹਦੇ ਸਦੀ ਬਦਲ ਗਈ ਤਾਂ ਸਦੀ ਬਦਲ ਗਈ। ਤੂੰ ਵੇਖ ਕਿਵੇਂ ਵੀ 2000 ਤੱਕ ਨਾ ਕਿਸੇ ਕੋਲੇ ਟਾਵੇਂ ਕੋਲੇ ਭਲਾ ਟੈਲੀਫੋਨ ਹੋਵੇ। ਅਤੇ ਬਈ ਕਿਸੇ ਟਾਵੇਂ ਕੋਲੇ ਹੁੰਦਾ ਸੀ ਸਕੂਟਰ, ਤੂੰ ਵੇਖਿਆ ਹੋਊਗਾ ਨਾ, ਉਦੋਂ ਦਾਜ 'ਚ ਦਿੰਦੇ ਸਕੂਟਰ। ਇਹ ਲੱਗੇ ਸੀਗੇ 1994 95 ਤੋਂ ਅਗਾਂਹ ਦਾਜ 'ਚ ਸਕੂਟਰ ਜੇ ਆਮ ਦੇਣ ਲੱਗ ਗਏ ਸੀਗੇ ਵੀ।
Scooter, motorcycle.
ਹਾਂ, ਅਤੇ ਜਦੋਂ ਸਦੀ ਚੜ੍ਹ ਗਈ, 2000 ਚੜ੍ਹ ਗਿਆ, ਉਦੋਂ ਤੋਂ ਇਹੋ ਜਿਹਾ ਪਲਟੀ ਵੱਜੀ ਦੁਨੀਆ ਦੀ। ਆਹ ਟੈਲੀਫੋਨ ਆ ਗਏ ਬਈ, ਪਹਿਲਾਂ ਕੀਪੈਡ ਵਾਲੇ ਆ ਗਏ, ਫਿਰ ਉਹ ਕੀਪੈਡ ਵਾਲੇ ਆ ਗਏ, ਉਹਨਾਂ 'ਚ ਨੈੱਟ ਚੱਲਦਾ ਸੀ, ਅਤੇ ਉਦੋਂ ਬਾਅਦ ਆਹ ਦੂਜੇ ਵੱਡੇ ਫੋਨ ਆ ਗਏ।
ਟੱਚ ਆ ਗਏ।
ਹਾਂ, ਇਹਨਾਂ 'ਚ ਨੈੱਟ ਚੱਲਦਾ, ਹੁਣ ਜਮਾਂ ਹੀ ਸਿਰਾ ਰਹਿੰਦਾ ਖੁੰਦਾ ਸਿਰਾ ਲਾ ਤਾ ਅੰਬਾਨੀਆਂ ਨੇ। ਉਹਨਾਂ ਨੇ ਕੇਰਾਂ ਦਿੱਤਾ ਫਰੀ ਕੰਮ, ਹੈ ਨਾ, ਕਿੰਨਾ ਤੇਜ਼ ਚੱਲਦਾ ਸੀ ਜਦੋਂ ਫਰੀ ਚੱਲਦਾ ਸੀ। ਅਤੇ ਮੁੜ ਕੇ ਵੇਖ ਲਾ ਫਰੀ ਦੇ ਕੇ ਅਤੇ ਮੁੜ ਕੇ ਆਂਹਦੇ ਆ ਜਾਓ ਬਈ, ਲਾ ਕੇ ਨਸ਼ੇ 'ਤੇ ਨਸ਼ੇ ਲਾ ਤਾ ਇੱਕ।
ਬਾਕੀ ਜ਼ਮਾਨਾ ਯਾਰ, ਕੁਛ ਤਾਂ ਮਜਬੂਰੀਆਂ ਹੋ ਜਾਂਦੀਆਂ, ਹੈ ਨਾ? ਬੰਦੇ ਨੂੰ ਜ਼ਮਾਨੇ ਹਾਂ, ਕੁਛ ਰੀਸਾਂ ਤੇ ਕੁਛ ਮਜਬੂਰੀਆਂ ਹੋ ਜਾਂਦੀਆਂ, ਜ਼ਮਾਨੇ ਦੇ ਨਾਲ ਚੱਲਣਾ ਪੈਂਦਾ ਏ।
ਰੀਸਾਂ ਮਾਰ ਦਿੰਦੀਆਂ।
ਤੇ ਹੁਣ ਜੇ ਮੰਨ ਲਾ ਕਿਸੇ ਕੋਲੇ ਨਹੀਂ ਆ ਫੋਨ, ਤੇ ਫਿਰ ਅਗਲਾ ਕਹਿੰਦਾ ਯਾਰ ਵੀ ਇਹ ਜੇ ਕੀ ਬੜਾ ਲਈ ਫਿਰਦਾ, ਐਂ ਝਾਕਦੇ ਆ। ਮੈਂ ਵੇਖਿਆ ਬਈ, ਮੈਂ ਤੈਨੂੰ ਦੱਸਦਾ, ਆਪਣੇ ਬਾਈ ਨਾ, ਆਪਣਾ ਬਾਈ ਥਰਾਜ ਵਾਲਾ ਗੁਰਪ੍ਰੀਤ, ਉਹਦੇ ਕੋਲੇ ਹਜੇ ਵੀ ਕੀਪੈਡ ਵਾਲਾ ਟੈਲੀਫੋਨ ਆ। ਮੈਂ ਵੇਖਿਆ ਸੀ ਹੁਣ ਇੱਥੇ ਜਦੋਂ ਆਪਾਂ ਗਏ ਸੀ ਨਾ ਭੂਆ ਦੇ ਸ਼ਿਕਾਰ ਤੇ, ਉੱਥੇ ਉਹਦੇ ਕੋਲੇ ਹਜੇ ਵੀ ਕੀਪੈਡ ਵਾਲਾ ਸੈਮਸੰਗ ਦਾ ਫੋਨ ਹੈ। ਤੇ ਨਾਲੇ ਉਹਦੇ ਕੋਲੇ ਕੀ ਨਹੀਂ ਗਾ ਯਾਰ, ਹੈ ਨਾ? ਆਪਾਂ ਇਹ ਨਹੀਂ ਆਂਹਦੇ ਵੀ ਫੁਕਰੇ ਲਈ ਫਿਰਦੇ ਆ, ਲੋੜ ਵੀ ਹੈਗੀ, ਜਿੰਨਾਂ ਨੂੰ ਲੋੜ ਹੈਗੀ, ਚੱਲ ਠੀਕ ਆ ਯਾਰ। ਵੀ ਜੇ ਦੂਜੇ ਨਾਲ ਡੰਗਾ ਲੈਂਦਾ, ਦੂਜੇ ਨਾਲ ਲਾ ਲਓ। ਆਪਾਂ ਤਾਂ ਆਹ ਗੱਲ ਕਰਦੇ ਹਾਂ, ਹੋਰ ਆਪਾਂ ਕਿਸੇ ਨੂੰ, ਆਪਾਂ ਨੇ ਕਿਹੜਾ ਕੋਲੋਂ ਜੇ ਲੈ ਕੇ ਲਿਆਇਆ। ਵੀ ਕਈ ਕਈ ਬੰਦੇ ਐਡੇ ਉਹ ਹੈ ਵੀ ਉਹ ਹਜੇ ਦੂਜੇ ਫੋਨ ਰੱਖੀ ਬੈਠੇ ਆ, ਆਪਾਂ ਤਾਂ ਇਹ ਗੱਲ ਕਰਦੇ ਹਾਂ।
ਵਧੀਆ, ਕਈ ਬੰਦੇ ਤਾਂ ਯਾਰ ਬਹੁਤ ਸੋਚ ਬਹੁਤ ਵਧੀਆ ਕਈ ਬੰਦੇ ਦੀ। ਉਹ ਅਗਲਾ ਆਂਹਦਾ ਨਾ ਜੇ ਨਾਲ ਆ ਨਾ ਆਹ ਟੱਚ ਫੋਨ ਆ, ਇਹ ਟੈਨਸ਼ਨ ਹੀ ਹੈ ਵਾਧੂ ਦੀ, ਕਦੇ ਕੁਝ ਕਦੇ ਕੁਝ, ਉਹਦੇ 'ਚ ਹੀ ਲੱਗਿਆ ਰਹਿੰਦਾ ਬੰਦਾ। ਜਿਹੜਾ ਬਟਨਾਂ ਵਾਲਾ ਫੋਨ ਹੈ, ਉਹਦੇ ਤੇ ਅਗਲਾ ਮੌਜ ਨਾਲ ਮਸਤ ਹੋ ਕੇ ਜੇ ਫੋਨ ਆ ਗਿਆ ਤਾਂ ਸੁਣ ਲਿਆ, ਤੇ ਨਹੀਂ ਆਰਾਮ ਨਾਲ ਫਰੀ ਤਾਂ ਹੈਗਾ ਨਾ, ਗੱਲਾਂ ਬਾਤਾਂ ਤਾਂ ਕਰਦਾ, ਕੋਈ ਰਿਸ਼ਤੇਦਾਰੀ 'ਚ ਜਾ ਕੇ ਬਹਿੰਦਾ ਕਰਦਾ।
ਨਾਲੇ ਬਈ ਟੈਲੀਫੋਨ ਨੇ ਨਾ ਰਿਸ਼ਤੇਦਾਰੀਆਂ 'ਚ ਫਿੱਕ ਪਾ ਤੀ। ਰਿਸ਼ਤੇਦਾਰੀਆਂ 'ਚ ਫਿੱਕ ਐਂ ਪੈ ਗਏ ਬਈ, ਹੁਣ ਉਵੇਂ ਤਾਂ ਫਿੱਕ ਨਹੀਂ ਪਈ ਵੀ ਮਿਲਣੋਂ ਵਰਤਣੋਂ ਹਟ ਗਏ। ਤੇ ਫਿੱਕ ਐਂ ਜੇ ਹੋ ਗਿਆ ਵੀ ਥੋੜ੍ਹਾ ਮੱਧਮ ਜਿਹਾ ਹੋ ਗਿਆ ਕੰਮ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਹੈ, ਕੇਰਾਂ ਬੁਲਾਉਂਦੇ ਆ ਨਾ। ਬਾਹਲੇ ਜਵਾਕ ਤਾਂ ਬੁਲਾਉਂਦੇ ਵੀ ਨਹੀਂ ਰਿਸ਼ਤੇਦਾਰ ਨੂੰ।
ਹਾਂ, ਮੁੜ ਕੇ ਫੋਨਾਂ ਤੇ ਬਸ।
ਬਸ ਮੁੜ ਕੇ ਫੋਨ ਕੱਢੇ ਟਿਕ ਟਿਕ, ਤੇ ਉਵੇਂ ਨੱਪੀ ਆਉਂਦੇ ਆ ਕੰਮ। ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਮਾਂ ਪਿਓ ਨਾਲ ਗੱਲ ਨਹੀਂ, ਕੋਈ ਭੈਣ ਭਰਾ ਨਾਲ ਗੱਲ ਨਹੀਂ।
ਸਾਰੇ ਕਬੀਲਦਾਰੀ ਦੀ ਗੱਲ ਕਰਨੀ ਨਹੀਂ ਯਾਰ।
ਸਾਰੇ ਆਪੋ ਆਪਦੇ ਮਸਤ ਰਹਿੰਦੇ ਆ। ਤਰੱਕੀ ਅਸਲ ਨਾਲ ਤਰੱਕੀ ਲੈ ਕੇ ਬਹਿ ਗਈ ਯਾਰ। ਇਹ ਨਾ ਤਰੱਕੀ ਜਿਹੜੀ ਆ ਨਾ, ਇੱਕ ਨੇ ਗੀਤ ਵੀ ਗਾਇਆ ਸੀ ਵੀ ਇਹੋ ਜਿਹੀ ਤਰੱਕੀ ਤਾਂ ਰੋਕ ਦਿਓ ਯਾਰ, ਇਹੋ ਜਿਹੀ ਤਰੱਕੀ ਨਹੀਂ ਚਾਹੀਦੀ ਸਾਨੂੰ, ਜਿਹਨੇ ਸਾਰਾ ਕੁਛ ਹੀ ਹਾਂ, ਉਲਟ ਪੁਲਟ ਕਰਤਾ ਯਾਰ।
ਖੋਹ ਲਿਆ।
ਤੌੜੀਆਂ 'ਚ ਦੁੱਧ ਨਹੀਂ ਰਹਿ ਗਏ, ਹੈ ਨਾ? ਆਪਾਂ ਵੀ ਵੇਖ ਲਾ ਤੌੜੀਆਂ ਵਾਲਾ ਦੁੱਧ ਪੀਂਦੇ ਰਹੇ ਹਾਂ। ਤੌੜੀਆਂ ਵਾਲਾ ਦੁੱਧ ਵੀ ਮੰਨ ਲਾ ਕੌਲੇ 'ਚ ਪਾ ਕੇ ਨਾਲ ਗੁੜ ਖਾ ਲੈਣਾ, ਹੈ ਨਾ?
ਨਜ਼ਾਰਾ ਹੀ ਵੱਖਰਾ ਸੀ।
ਹਾਂ ਯਾਰ, ਉਹ ਲਾਲ ਜਿਹੀ ਲੱਸੀ, ਹੈਂ, ਤੇ ਪੂਰਾ ਕੜ੍ਹ ਕੇ ਦੁੱਧ ਦਾ ਅਕਸਰ ਮਲਾਈ ਆਉਣੀ, ਫੇਰ ਉਹਦਾ ਘਿਓ ਬਣਨਾ। ਹੁਣ ਤਾਂ ਬਈ ਇੱਕ ਉਬਾਲਾ ਦਵਾਉਂਦੇ ਆ। ਬਸ ਉਬਾਲਾ ਦਵਾ ਕੇ ਮਾੜਾ ਠਾਰ ਕੇ ਫਰਿੱਜ 'ਚ ਰੱਖ ਦਿਓ, ਮੋਟੀ ਹੋ ਜੂ ਮਲਾਈ। ਤੇ ਉਹ ਮਲਾਈ ਦਾ ਘਿਓ, ਪਰ ਘਿਓ ਤਾਂ ਹੀ ਆ ਯਾਰ, ਹੁਣ ਨਾ ਕਹਿੰਦੇ ਯਾਰ ਘਿਓ ਡਾਕਟਰ ਬੰਦ ਕਰ ਦਿੰਦੇ ਆ।
ਉਹ ਕੱਚੇ ਘਿਓ ਆ ਬਾਈ।
ਹਾਂ, ਕੱਚੇ ਘਿਓ ਹੈ, ਕਿੱਥੇ ਤਾਂ ਯਾਰ ਉਹਨੇ ਹਾਂ।
ਸਾਰੀ ਦਿਹਾੜੀ ਰੜ੍ਹ ਕੇ ਬਣਨਾ।
ਤੌੜੀ 'ਚ ਰਿੜ੍ਹੀ ਜਾਣਾ,
ਰਿੱਝੀ ਜਾਣਾ, ਰਿੱਝੀ ਜਾਣਾ।
ਰਿੱਝੀ ਜਾਣਾ।
ਹਾਂ।
ਤੇ ਚਿੱਟੇ ਤੋਂ ਲਾਲ ਹੋ ਜਾਂਦਾ ਸੀ ਦੁੱਧ।
ਹਾਂ।
ਤੇ ਮਲਾਈ ਵੀ ਲਾਲ। ਹੁਣ ਉਹ ਕੱਚਾ ਪਿੱਲਾ ਕਰਕੇ ਮਾੜਾ ਤੱਤਾ ਕਰਕੇ ਉਬਾਲਾ ਕੇਰਾਂ ਦਾ, ਉਹ ਉਬਾਲਾ ਵੀ ਨਹੀਂ ਦਵਾਉਂਦੀਆਂ, ਤੱਤਾ ਜਿਹਾ ਕਰਕੇ ਚੱਕ ਬਈ ਰਿੜਕਣੇ 'ਚ।
ਯਾਰ ਫਿਰ ਐਂ ਨਾ ਕਿਰਸ ਹੋਣ ਲੱਗ ਪੈਂਦੀ, ਖਰਚੇ ਤਾਂ ਊਂ ਵੱਧ ਗਏ। ਉਬਾਲਾ ਕਹਿੰਦੀਆਂ ਗੈਸ ਬਾਹਲਾ ਕਿਉਂ ਮਚਾਉਣਾ। ਤੇ ਇੱਕ ਜਿਵੇਂ ਬਾਹਰਲਾ ਹੈ ਨਾ ਚੱਲੀ ਜਾਂਦਾ ਕੰਮ। ਬਾਹਰਲਾ ਵੀ ਮਾੜਾ ਤਾਂ ਨਹੀਂ ਕੰਮ, ਜਿਹਨੇ ਜਾ ਕੇ ਮਿਹਨਤ ਕਰਨੀ ਆ।
ਮਿਹਨਤ ਵਾਲੇ ਨੂੰ ਜਾਣਾ ਚਾਹੀਦਾ ਉੱਥੇ ਬਈ, ਵਿਹਲੜ ਬੰਦੇ ਨੂੰ ਨਹੀਂ ਜਾਣਾ ਚਾਹੀਦਾ।
ਵਿਹਲੜ ਚੱਲ ਘੁੰਮ ਫਿਰ ਕੇ ਆਜੂ।
ਨਹੀਂ, ਖਰਚਾ ਬਹੁਤ ਪੈ ਜਾਂਦਾ ਨਾ ਸਮੁੰਦਰ ਬਾਈ।
ਇਹ ਤਾਂ ਹੈ। ਹੁਣ ਯਾਰ ਪਤਾ ਕੀ ਗੱਲ ਹੈ, ਬੰਦਾ ਜਦੋਂ ਸੁਣਦਾ ਨਾ ਗੱਲਾਂ, ਉਹ ਬਈ ਇੰਨੇ ਰੁਪਈਏ ਬਣਾ ਲੈਂਦਾ ਹੈ। ਉਹ ਮੰਨ ਲਾ ਦਿਹਾੜੀ ਦਾ ਉਹਨੇ ਬਣਾ ਲਿਆ 250-300 ਡਾਲਰ। ਤੇ ਇੱਧਰ 60 ਨਾਲ ਕਰ ਲੈਂਦਾ ਗੁਣਾ। ਹੁਣ 300 ਡਾਲਰ ਨੂੰ 60 ਨਾਲ ਗੁਣਾ ਕੀਤਾ, 18,000 ਬਣ ਗਿਆ। ਕਹਿੰਦਾ ਯਾਰ ਇੰਨੀ ਦਿਹਾੜੀ। ਐਂ ਨਹੀਂ ਪਤਾ ਵੀ 18,000 ਪਹਿਲੀ ਗੱਲ ਤਾਂ ਬਣਦਾ ਨਹੀਂ।
ਇੱਧਰ ਆ ਕੇ ਬਣੂਗਾ ਨਾ।
ਹਾਂ।
ਉੱਧਰ ਤਾਂ ਉਹੀ ਰੁਪਈਏ ਹੀ ਰਹਿਣਗੇ ਓਨੇ।
ਹਾਂ, ਤੇ ਬਾਕੀ ਉਹਦੇ ਖਰਚੇ ਵੀ ਆ ਯਾਰ। ਕੱਲਾ ਇਹ ਤਾਂ ਨਹੀਂ ਵੀ ਉਹ ਦੂਜਾ ਇਹ ਵੀ
ਖਰਚੇ ਤਾਂ ਉਸੇ ਹਿਸਾਬ ਨਾਲ ਹੀ ਹੋਣੇ ਉਹਨਾਂ ਦੇ।
ਸਾਰੇ ਉਹਦੇ ਯਾਰ ਬਈ ਕਮਰਿਆਂ ਦਾ ਰੈਂਟ, ਖਾਣ ਪੀਣ ਦਾ ਖਰਚਾ, ਹੈਂ, ਬਾਕੀ ਹੋਰ ਖਰਚੇ, ਖਰਚੇ ਬਹੁਤ ਪੈ ਜਾਂਦੇ ਆ। ਤੇ ਜਿਹੜਾ ਹੈਗਾ ਵੀ ਵਰਕ ਪਰਮਿਟ ਤੇ ਉਹਦਾ ਚੱਲ ਵਧੀਆ, ਉਹਦਾ ਢਾਂਚਾ, ਉਹਨੇ ਕੋਈ ਫੀਸ ਨਹੀਂ ਕੱਢਣੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਹੈ ਨਾ।
ਉਹਨੂੰ ਫਿਕਰ ਨਹੀਂ ਹੋਰ ਕੋਈ ਫੀਸ ਭਰਨ ਦਾ ਚਾਹੇ ਵੀ।
ਪਰੇ ਨੂੰ ਮਾੜਾ, ਉੱਧਰ ਨੂੰ ਆ ਕੈਮਰੇ ਦੇ ਮੂੰਹ। ਬਾਕੀ ਬਈ ਆਪਣੀ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਨਾਲੇ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਤੇ ਇਹੋ ਜਿਹੀਆਂ ਹੀ ਆਉਂਦੀਆਂ ਹੁੰਦੀਆਂ ਆਪਣੀਆਂ, ਆਪਾਂ ਕੋਈ ਬਾਹਲੇ ਵੱਡੇ ਉਹ ਨਹੀਂ ਗੇ ਚੈਨਲ ਵਾਲੇ, ਜਿਵੇਂ ਵੀ ਬਾਹਲੀ ਡੂੰਘਾਈ ਤੱਕ ਜਾਵਾਂਗੇ ਜਾਂ ਆਪਾਂ ਨਾ ਹੀ ਕੋਈ ਬਾਹਲੀ ਐਡਿਟ ਕਰਨੀ ਆਉਂਦੀ ਹੈ। ਤੇ ਆਪਾਂ ਆਮ ਆਪਣੇ ਜਿਹੜੇ ਖੇਤ ਕੰਮ ਧੰਦੇ ਕਰਦੇ ਹਾਂ ਜਾਂ ਕੋਈ ਗੱਲਾਂ ਬਾਤਾਂ ਜਾਂ ਕੋਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਆਪਣੇ ਕਰਨੀਆਂ ਚਾਹੀਦੀਆਂ, ਉਹੀ ਕਰਦੇ ਹਾਂ ਆਪਾਂ, ਹੋਰ ਕੋਈ
ਘਰੇਲੂ ਪਰਿਵਾਰਕ ਫਸਲ ਬਾਰੇ।
ਤੇ ਇਹੀ ਹੁੰਦੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਕੋਈ ਵੀ ਭੈਣ ਭਰਾ, ਕੋਈ ਧੀ ਭੈਣ ਕੋਈ ਵੀ ਵੇਖ ਸਕਦੀ ਹੈ ਆਪਣੀ ਵੀਡੀਓ। ਆਪਣੀ ਵੀਡੀਓ ਦੇ ਵਿੱਚ ਕੋਈ ਇਹੋ ਜਿਹਾ ਲੱਚਰਪੁਣਾ ਨਹੀਂ ਹੁੰਦਾ।